ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਆ ਜ਼ਰੂਰ ਵੀਡੀਓ ਵੇਖੋ।
ਚੱਲ ਚੰਗਾ।
ਬਸ ਬਬਲੀ ਮਹਾਰਾਜ ਹੱਸਦੀ ਖੇਡਦੀ ਰੱਖੇ ਬਸ, ਪਰਮਾਤਮਾ ਤੈਨੂੰ ਨਜ਼ਰ ਨਾ ਕਿਸੇ ਦੀ ਲੱਗੇ। ਸਹੀ ਗੱਲ ਆ।
ਤੇ ਹੱਸਦੀ ਖੇਡਦੀ ਹੋਈ ਆ ਮੈਂ।
ਹੂੰ ਬਸ ਠੀਕ ਆ ਨਾ, ਓਕੇ ਬਾਏ।
ਚੰਗਾ ਬਾਏ।
ਅੱਜ ਦੀ ਕਹਾਣੀ ਇਹ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਸ ਵੀਡੀਓ ਦੇ ਦੋਹਾਂ ਕਿਰਦਾਰਾਂ ਦੀ ਕਹਾਣੀ ਹੈ। ਇਹ ਦੋਵੇਂ ਪਤੀ ਪਤਨੀ ਨੇ ਤੇ ਬਾਈ ਜੀ ਪਿਛਲੇ ਕੁਝ ਮਹੀਨਿਆਂ ਤੋਂ ਕੰਮ ਦੇ ਲਈ ਦੂਰ ਦੇਸ਼ ਦੇ ਵਿੱਚ, ਕਿਸੇ ਵਿਦੇਸ਼ ਦੇ ਵਿੱਚ ਕੰਮ ਕਰਦੇ ਆ। ਬਾਈ ਜੀ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਇਹਨਾਂ ਦੀ ਪਸੰਦ ਆਪਣੀ ਮਰਜ਼ੀ ਦੇ ਨਾਲ ਹੀ ਵਿਆਹ ਹੋਇਆ। ਭੈਣ ਦੱਸਦੀ ਹੈ ਕਿ ਇਹਨਾਂ ਦਾ ਪੱਲੇਦਾਰੀ ਦਾ ਕੰਮ ਕਰਨ ਕਰਕੇ ਤੇ ਕੁਛ ਜ਼ਿਆਦਾ ਬਣਦਾ ਨਹੀਂ ਸੀ, ਫਿਰ ਇਸ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਕਰਜ਼ਾ ਲੈ ਕੇ ਬਾਈ ਨੂੰ ਵਿਦੇਸ਼ ਦੇ ਵਿੱਚ ਭੇਜ ਦਿੱਤਾ ਤਾਂ ਕਿ ਕੁਛ ਆਪਣੇ ਬੱਚਿਆਂ ਦੀ ਜ਼ਿੰਦਗੀ ਵਧੀਆ ਬਣਾ ਸਕੇ। ਪਰ ਬਾਈ ਆਪਣੀ ਪਤਨੀ ਨੂੰ ਇੰਨਾ ਕੁ ਪਿਆਰ ਕਰਦਾ ਕਿ ਉਹ ਉੱਥੇ ਰਹਿਣਾ ਮੁਸ਼ਕਿਲ ਹੈ। ਤੁਸੀਂ ਅਕਸਰ ਹੀ ਇਹਨਾਂ ਦੀਆਂ ਰੀਲਾਂ ਦੇਖੀਆਂ ਹੋਣੀਆਂ ਕਿ ਬਾਈ ਕਿਵੇਂ ਰੋਂਦਾ ਰਹਿੰਦਾ, ਕਿਉਂਕਿ ਉਹ ਚਾਹੁੰਦਾ ਹੈ ਕਿ ਉਹ ਆਪਣੇ ਪਰਿਵਾਰ ਨਾਲ ਆਪਣੀ ਪਤਨੀ ਦਾ ਸਾਥ ਹਮੇਸ਼ਾ ਨਾਲ ਰਵੇ ਤੇ ਉਹਦਾ ਪਿਆਰ ਹਮੇਸ਼ਾ ਮਾਣੇ। ਪਰ ਹਾਲਾਤਾਂ ਨੇ ਉਹਨਾਂ ਦੀ ਐਸੀ ਸਥਿਤੀ ਬਣਾਤੀ ਕਿ ਉਹਨਾਂ ਨੂੰ ਦੂਰ ਰਹਿਣਾ ਪੈ ਗਿਆ। ਅੱਜ ਇਸ ਅਨੋਖੇ ਜੋੜੇ ਦੀ ਪਿਆਰ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ, ਕਿਵੇਂ ਇੱਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਐਸੇ ਬਦਲਾਅ ਆਉਂਦੇ ਆ, ਕਿਵੇਂ ਇਹ ਦੂਰ ਹੁੰਦੇ ਆ, ਕਿਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਤੇ ਫਿਰ ਇਹ ਭੈਣ ਆਪਣੇ ਪਤੀ ਨੂੰ ਜਿਹੜਾ ਉਹਦੇ ਤੋਂ ਬਿਨਾਂ ਰਹਿ ਨਹੀਂ ਸਕਦਾ, ਉਹਨੂੰ ਕਿਵੇਂ ਉੱਥੇ ਦੂਰ ਦੇਸ਼ ਦੇ ਵਿੱਚ ਕੰਮ ਕਰਨ ਲਈ ਪ੍ਰੇਰਿਤ ਕਰਦੀ ਹੈ, ਕਿਵੇਂ ਆਪਣੇ ਆਪ ਨੂੰ ਸਟਰੋਂਗ ਰੱਖਦੀ ਹੈ, ਇਕੱਲੀ ਔਰਤ ਦਾ ਕੀ ਸੰਘਰਸ਼ ਹੈ, ਇਹ ਅੱਜ ਸਾਰੀ ਕਹਾਣੀ ਤੁਹਾਡੇ ਰੂਬਰੂ ਕਰਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।
ਸਵਾਗਤ ਕਰਦੇ ਹਾਂ ਜੀ। ਸਵਾਗਤ ਹੈ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਠੀਕ ਹੈ?
ਹਾਂਜੀ ਠੀਕ।
ਭੈਣੇ, ਤੁਹਾਡੀ ਨਾ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਹਾਡੇ ਹਸਬੰਡ ਰੋ ਰਹੇ ਆ ਤੇ ਤੁਸੀਂ ਉਹਨਾਂ ਨੂੰ ਸਮਝਾ ਰਹੇ ਹੋ, ਕੀ ਕਹਾਣੀ ਹੈ ਜੀ ਪੂਰੀ ਇਹ?
ਸਮਝਾ ਰਹੀ ਹਾਂ ਵੀਰੇ। ਪਹਿਲਾਂ ਮਤਲਬ ਹਨਾ ਬਹੁਤ ਜ਼ਿਆਦਾ ਮਤਲਬ ਆਪਣਾ ਕੋਈ ਕੰਮਕਾਰ ਨਹੀਂ ਚੱਲਦਾ ਸੀਗਾ, ਪੱਲੇਦਾਰ ਸੀਗੇ ਇੱਕ। ਪੱਲੇਦਾਰ ਦੇ ਹੋਣ ਕਾਰਨ ਮੈਨੂੰ ਲੱਗਿਆ ਕਿ ਬੱਚਿਆਂ ਦਾ ਨਹੀਂ ਕੁਝ ਬਣਨਾ ਹਨਾ, ਤੁਸੀਂ ਸੋਚੋ ਵੀ ਦੇਖ ਲਈਏ ਆਪਾਂ ਬਾਹਰ ਚਲੇ ਜਾਓ ਇੱਕ ਵਾਰ। ਬਾਹਰ ਤਾਂ ਉਹਨਾਂ ਨੂੰ ਮਜਬੂਰੀ ਦੇ ਨਾਲ ਮਤਲਬ ਮੈਂ ਹੀ ਭੇਜਿਆ ਹਨਾ, ਉਹਨਾਂ ਦਾ ਦਿਲ ਨਹੀਂ ਕਰਦਾ ਸੀਗਾ। ਕਦੀ ਸਾਨੂੰ ਛੱਡ ਕੇ ਵੀ ਨਹੀਂ ਸੀ ਗਏਗੇ, ਕਦੀ ਇੱਕ ਰਾਤ ਰਹਿਣਾ ਹੋਵੇ ਨਾ ਉਹਨਾਂ ਨੇ ਕਦੀ ਨਹੀਂ ਰਹੇ ਸੀਗੇ। ਤੇ ਪਰ ਅਸੀਂ ਉਹਨਾਂ ਨੂੰ ਭੇਜਿਆ ਕਿ ਬੱਚਿਆਂ ਦਾ ਕੁਝ ਬਣ ਜਾਊਗਾ, ਤੁਸੀਂ ਬਾਹਰ ਜਾਓ।
ਚਲੋ ਭੇਜਤਾ, ਕਾਫੀ ਟਾਈਮ ਤੋਂ ਉਹਨਾਂ ਦਾ ਨਹੀਂ ਦਿਲ ਲੱਗਿਆ ਸੀ ਹਨਾ। ਇੱਕ ਦਿਨ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਰਸ਼ ਡੈਡੀ ਤੁਸੀਂ ਦਿਲ ਲਾ ਕੇ ਕੰਮ ਕਰੋ ਤੇ ਐਦਾਂ ਤੁਸੀਂ ਮਨ ਲਾਓਗੇ, ਆਪਣੇ ਪੈਸੇ ਲੱਗੇ ਹੋਏ ਵੇ ਆ, ਬੱਚਿਆਂ ਲਈ ਕੁਛ ਕਰਨਾ ਹੀ ਪੈਣਾ, ਮਜਬੂਰੀ ਆ ਹਨਾ। ਤੇ ਉਹ ਕਹਿੰਦੇ ਚਲੋ ਠੀਕ ਆ। ਹੌਲੀ ਹੌਲੀ ਮੈਂ ਉਹਨਾਂ ਦਾ ਦਿਲ ਲਵਾਇਆ ਤੇ ਥੋੜੇ ਜਿਹੇ ਦਿਨਾਂ ਬਾਅਦ ਮਤਲਬ ਉਹਨਾਂ ਦਾ ਦਿਲ ਕਰੇ ਕਿ ਮੈਂ ਜਲਦੀ ਜਲਦੀ ਵਾਪਸ ਆ ਜਾਵਾਂ ਤੁਹਾਡੇ ਕੋਲੇ।
ਹੂੰ।
ਮੈਂ ਫੇਰ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਤੁਸੀਂ ਪੈਸੇ ਲਾ ਕੇ ਗਏ ਹੋ, ਆਪਣਾ ਕੁਛ ਬਣ ਜੂਗਾ, ਬਾਹਰ ਰਹੋ। ਪਰ ਦਿਲ ਲੱਗ ਗਿਆ। ਫਿਰ ਇੱਕ ਦਿਨ ਰੋਏ, ਬੜਾ ਰੋਏ। ਮੈਂ ਕਿਹਾ ਅਰਸ਼ ਡੈਡੀ ਰੋ ਨਾ ਤੁਸੀਂ, ਦਿਲ ਲਾ ਕੇ ਕੰਮ ਕਰੋ। ਤੇ ਮੈਂ ਥੋੜਾ ਜਿਹਾ ਸ਼ੂਟ ਚੱਕ ਲਿਆ ਉਹਨਾਂ ਦਾ, ਸ਼ੂਟ ਚੱਕ ਕੇ ਮੈਂ ਇੰਸਟਾ ਤੇ ਪਾਤਾ ਤੇ ਚਲੋ ਸਾਰੇ ਮੈਨੂੰ ਇੰਸਟਾ ਵਾਲੇ ਪਿਆਰ ਦੇਣ ਲੱਗ ਗਏ, ਮੇਰੀਆਂ ਵੀਡੀਓਜ਼ ਨੂੰ ਵਧੀਆ ਪਿਆਰ ਮਿਲਣ ਲੱਗ ਗਿਆ। ਤੇ ਮੈਂ ਅੱਗੇ ਦੀ ਅੱਗੇ ਇਹਨਾਂ ਦਾ ਹੀ ਸੀਨ ਚੱਕਦੀ ਸੀ, ਵੀਡੀਓ ਕਾਲ ਜਦੋਂ ਵੀ ਕਰਦੀ ਸੀਗੀ ਤੇ ਇਹਨਾਂ ਦਾ ਸੀਨ ਮੈਂ ਥੋੜਾ ਜਿਹਾ ਰਿਕਾਰਡ ਕਰਕੇ ਪਾ ਦਿੰਦੀ ਸੀਗੀ।
ਹੂੰ।
ਤੇ ਬਸ ਉਦੋਂ ਬਾਅਦ ਵਿੱਚ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਜਦੋਂ ਹੁਣ ਉਹ ਚਲੇ ਗਏ ਤੇ ਹੁਣ ਮੈਨੂੰ ਪਤਾ ਖੁਦ ਨੂੰ ਵੀ ਮੈਂ ਉਹਨਾਂ ਨੂੰ ਭੇਜਿਆ, ਕਿਵੇਂ ਭੇਜਿਆ ਹਨਾ। ਤੇ ਸਾਰੇ ਜੋ ਮੇਰੇ ਹਸਬੈਂਡ ਵਾਲੇ ਕੰਮਕਾਰ ਸੀ ਜਾਂ ਹਨਾ, ਪਤਾ ਹੀ ਆ ਤੁਹਾਨੂੰ ਕਿਵੇਂ ਮੈਂ ਆਪਣੇ ਘਰ ਸੈਟਿੰਗ ਕਰਕੇ ਰੱਖਦੀ ਆ ਬੱਚਿਆਂ ਨਾਲ, ਕੋਈ ਚੀਜ਼ ਦਾ ਕੋਈ ਮਤਲਬ ਆਪਦੇ ਹਸਬੈਂਡ ਤੋਂ ਬਿਨਾ ਇੱਕ ਔਰਤ ਨੇ ਕਿਵੇਂ ਰਹਿਣਾ ਹਨਾ, ਤੇ ਉਹ ਮੈਨੂੰ ਹੀ ਪਤਾ ਏ।
ਹੂੰ।
ਇੱਕ ਮਜਬੂਰੀਆਂ ਵੀਰੇ ਮਾਰ ਜਾਂਦੀਆਂ ਏ ਤੇ ਜਾਣ ਨੂੰ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਨਾ ਬੱਚੇ ਛੱਡ ਕੇ।
ਹੂੰ। ਇੱਥੇ ਜਿਵੇਂ ਤੁਸੀਂ ਦੱਸਦੇ ਹੋ ਵੀ ਉਹ ਪੱਲੇਦਾਰੀ ਦਾ ਕੰਮ ਕਰਦੇ ਸੀਗੇ, ਤੇ ਅ, ਪੱਲੇਦਾਰੀ ਦੇ ਕੰਮ 'ਚ ਕੁਝ ਖਾਸ ਪੈਂਦਾ ਨਹੀਂ ਸੀ, ਮਿਹਨਤ ਨਹੀਂ ਬਣਦੀ ਸੀ?
ਹਾਂਜੀ। ਨਹੀਂ ਵੀਰੇ ਨਹੀਂ, ਉਦੋਂ ਵੱਧ ਤਾਂ ਉਹਨਾਂ ਦੇ ਉੱਪਰ ਦੇਖੋ ਸਾਰੀ ਦਿਹਾੜੀ ਉਹਨਾਂ ਨੇ ਕੰਮ ਕਰਨਾ, ਗਧਿਆਂ ਵਾਂਗੂ ਬੋਰੀ ਚੱਕਣੀ, ਫਿਰ ਹੰਬੇ ਥੱਕੇ ਹੋਣਾ। ਇੱਕ ਉਹਨਾਂ ਦੀ ਹੰਬੇ ਥੱਕਿਆਂ ਦੀ ਕੀ ਬੋਰੀ ਚੱਕੀ ਹੋਣੀ, ਗਧਿਆਂ ਵਾਲਾ ਹਾਲ ਹੁੰਦਾ ਸੀ।
ਹੂੰ।
ਤੇ ਇੱਥੇ ਨਹੀਂ ਕੁਝ ਬਣਦਾ ਸੀ ਵੀਰੇ।
ਹੂੰ। ਫਿਰ ਕਿਵੇਂ ਉਹਨਾਂ ਨੂੰ ਤਿਆਰ ਕੀਤਾ ਤੁਸੀਂ, ਕਿਵੇਂ ਮਨਾਇਆ ਕਿਵੇਂ?
ਬਸ, ਹਾਂਜੀ, ਮੈਂ ਮਨਾਇਆ, ਬਸ ਇਹੀ ਕਿਹਾ ਕਿ ਵੀ ਆਪਣਾ ਨਹੀਂ ਕੁਛ ਬਣਨਾਗਾ, ਆਪਾਂ ਅੱਗੇ ਆਪਣੇ ਬੱਚਿਆਂ ਬਾਰੇ ਕੁਛ ਸੋਚੀਏ।
ਹੂੰ।
ਤੇ ਮਤਲਬ ਆ ਭੈਣਾਂ ਬੈਠੀਆਂ, ਇਹਨਾਂ ਤੋਂ ਮੈਂ ਥੋੜੇ ਥੋੜੇ ਪੈਸੇ ਆਪਦੀਆਂ ਭੈਣਾਂ ਤੋਂ ਲਏ ਤੇ ਉਹਨਾਂ ਨੂੰ ਮੈਂ ਬਾਹਰ ਭੇਜਿਆ। ਫਿਰ ਉਹਨਾਂ ਦਾ ਦਿਲ ਨਹੀਂ ਸੀ ਲੱਗਦਾ, ਉਹਨਾਂ ਦਾ ਦਿਲ ਲਵਾਇਆ।
ਹੂੰ। ਦਿਲ ਫਿਰ ਕਿਵੇਂ ਲਵਾਇਆ, ਇੰਨੀ ਦੂਰੋਂ ਦਿਲ ਕਿਵੇਂ ਲਵਾਇਆ?
ਇੰਨੀ ਦੂਰੋਂ ਦਿਲ ਲਵਾਇਆ ਵੀਰੇ, ਫਿਰ ਫੋਨ ਵਿੱਚ ਹੀ ਗੱਲਾਂ ਬਾਤਾਂ ਪੁੱਛਦੇ, ਦੱਸਦੇ ਹਾਲ ਚਾਲ, ਐ ਬੱਚਿਆਂ ਦੇ ਦੱਸਣਾ। ਕਦੀ ਮੈਂ ਦੱਸਣਾ ਕਿ ਅਰਸ਼ ਡੈਡੀ ਆਪਾਂ ਨੂੰ ਇੰਸਟਾ ਵਾਲੇ ਇੰਨਾ ਪਿਆਰ ਕਰਨ ਲੱਗ ਗਏ, ਤੁਹਾਨੂੰ ਐਂ ਕਹਿੰਦੇ ਆ, ਮੈਨੂੰ ਐਂ ਕਹਿੰਦੇ ਆ। ਕਈ ਤਾਂ ਇਦਾਂ ਦੇ ਕਮੈਂਟ ਕਰਦੇ ਆ ਕਿ ਕਹਿ ਦਿੰਦੇ ਆ ਜਨਾਨੀ ਆ ਦੇਖ ਲਓ ਹੱਸੀ ਜਾਂਦੀ ਆ ਤੇ ਬੰਦਾ ਇਹਦਾ ਬਹੁਤ ਭਗਤ ਆ, ਉਹ ਦੇਖ ਲਓ ਕਿੰਨਾ ਸੀਰੀਅਸ ਆ। ਪਰ ਨਹੀਂ, ਆਪਾਂ ਨੂੰ ਜੇ ਉਹਨਾਂ ਦੇ ਵਿੱਚੋਂ ਤੀਵੀਂ ਮਾਲਕ ਦੇ ਵਿੱਚੋਂ ਇੱਕ ਮਤਲਬ ਦਾਸ ਹੋ ਰਿਹਾ ਏ ਤੇ ਮੇਰਾ ਫਰਜ਼ ਬਣਦਾ ਉਹਨਾਂ ਨੂੰ ਇੱਕ ਹੌਸਲਾ ਦੇਣਾ, ਹਨਾ। ਤੇ ਮੈਂ ਆਪਦੇ ਮਨ ਤੇ ਸੋਚ ਕੇ, ਮਤਲਬ ਮੇਰਾ ਵੀ ਦਿਲ ਹੁੰਦਾ ਹੁੰਦਾ ਏ ਦਾਸ ਜਦੋਂ ਉਹਨਾਂ ਨੂੰ ਮੈਂ ਵੇਖਦੀ ਆ, ਪਰ ਨਹੀਂ, ਕੰਟਰੋਲ ਕਰਕੇ ਤੇ ਮੈਂ ਉਹਨਾਂ ਨੂੰ ਹੌਸਲਾ ਦਿੰਨੀ ਆ ਤੇ ਬਸ ਉਹਨਾਂ ਨੂੰ ਮੈਂ ਕੋਸ਼ਿਸ਼ ਕਰਦੀ ਆ ਉਹਨਾਂ ਦਾ ਦਿਲ ਲੱਗਿਆ ਰਵੇ।
ਇੱਕ ਨਾ ਇੱਕ ਇਹ ਵੀ ਹੈ ਨਾ ਵੀ ਬੰਦਾ ਹੁੰਦਾ ਜਿਹੜਾ ਉਹਨੂੰ ਉਹ ਰੋਂਦਾ ਤਾਂ ਸਮਝ ਲਓ ਵੀ ਬਿਲਕੁਲ ਜੇ ਕੋਈ ਬਾਹਲਾ ਹੀ ਜ਼ਿਆਦਾ ਦੁਖੀ ਹੋ ਜੇ ਤਾਂ ਸ਼ਾਇਦ ਤਾਂ ਰੋਂਦਾ, ਲੇਡੀਜ਼ ਤਾਂ ਰੋ ਪੈਂਦੀਆਂ, ਪਰ ਤੁਹਾਡੇ ਹਸਬੰਡ ਦਾ ਰੋਣਾ ਵੀ ਐ ਵੀ ਲੱਗਦਾ ਵੀ ਕਿਤੇ ਬਹੁਤ ਜ਼ਿਆਦਾ ਹੀ ਦੁਖੀ ਹੋਣੇ ਆ ਉੱਥੇ, ਉਹ ਨਾ ਬਹੁਤ ਮਜਬੂਰ ਹੈ।
ਨਹੀਂ ਨਹੀਂ ਨਹੀਂ, ਉੱਥੇ ਬਿਲਕੁਲ ਦੁਖੀ ਨਹੀਂ, ਕੰਮ ਵਧੀਆ ਮਿਲਿਆ ਹੋਇਆ, ਵਧੀਆ ਉਹਨਾਂ ਦੇ ਜਿੱਥੇ ਮਤਲਬ ਕੰਮ ਕਰਦੇ ਆ ਕੰਪਨੀ ਦੇ ਵਿੱਚ ਬਹੁਤ ਵਧੀਆ ਬੰਦੇ ਮਿਲੇ ਹਜੇ ਤੀਕਰ ਜੋ ਮੈਨੂੰ ਦੱਸਦੇ ਆ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ ਪਰਦੇਸਾਂ ਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਪਿੱਛੇ ਬੱਚਿਆਂ ਨੂੰ ਆਪਣੀ ਵਾਈਫ ਨੂੰ ਇੱਕ ਖੁਸ਼ ਰੱਖਣ ਦੇ ਲਈ ਕੁਛ ਤਾਂ ਝੂਠ ਬੋਲਦੇ ਹੀ ਹੋਣਗੇ ਨਾ, ਹਨਾ। ਤੇ ਅਸੀਂ ਕੁਛ ਝੂਠ ਬੋਲਦੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਹੌਸਲਾ ਮਿਲਿਆ ਰਵੇ ਅਸੀਂ ਕੰਮ ਕਰ ਕਿਵੇਂ ਆ, ਕਿੱਦਾਂ ਰਹਿ ਰਹੇ ਆ ਉਹਨਾਂ ਤੋਂ ਬਿਨਾਂ, ਹਨਾ। ਤੇ ਉਹ ਅਸੀਂ ਆਪਦੇ ਦਿਲ 'ਚ ਰੱਖਦੇ ਆ, ਉਹ ਆਪਦੇ ਦਿਲ 'ਚ ਸ਼ਾਇਦ ਰੱਖਦੇ ਹੋਣਗੇ।
ਹੂੰ। ਹਾਂਜੀ। ਇੱਕ ਔਰਤ ਲਈ ਕਿੰਨਾ ਕੁ ਮੁਸ਼ਕਲ ਹੈ ਇਕੱਲਾ ਰਹਿਣਾ, ਇਕੱਲਾ ਰਹਿ ਕੇ ਬੱਚੇ ਪਾਲਣਾ?
ਹਾਂਜੀ, ਮੈਂ ਕਹਿੰਨੀ ਆ ਕਿ ਹਜੇ ਤਾਂ ਮੇਰੇ ਸਿਰ ਤੇ ਮੇਰੇ ਹਸਬੈਂਡ ਦਾ ਹਨਾ ਪੂਰਾ ਹੱਥ ਆ ਵੀ ਮਤਲਬ ਬਹੁਤ ਵਧੀਆ ਵੀ ਮੈਂ ਇੱਕ ਮਤਲਬ ਇਸ ਚੀਜ਼ ਮੈਂ ਆਪਦੇ ਦਿਲ ਤੇ ਸੋਚ ਕੇ ਕਹਿੰਨੀ ਆ ਕਿ ਜਿਨ੍ਹਾਂ ਦੇ ਹਸਬੈਂਡ ਨਹੀਂ ਹੁੰਦੇ।
ਹੂੰ। ਚਲੋ ਕੋਈ ਨਹੀਂ, ਤੁਸੀਂ ਥੋ ਦੂਰੀਆਂ ਤਾਂ ਚਲੋ ਪੈ ਹੀ ਜਾਂਦੀਆਂ ਜੀ, ਇਹ ਤਾਂ ਤੁਹਾਨੂੰ ਵੀ ਹੌਸਲਾ ਰੱਖਣਾ ਪੈਣਾ ਤੇ ਉਹਨਾਂ ਨੂੰ ਵੀ ਰੱਖਣਾ ਪੈਣਾ, ਪਰ ਮੁਸ਼ਕਲਾਂ ਤਾਂ ਮੁਸ਼ਕਲਾਂ ਹੀ ਹੁੰਦੀਆਂ।
ਹਾਂਜੀ, ਉਹੀ ਮੈਂ ਕਹਿੰਦੀ ਆ ਕਿ ਜਿਨ੍ਹਾਂ ਦੇ ਲੇਡੀਜ਼ ਦੇ ਹਸਬੈਂਡ ਨਹੀਂ ਹੁੰਦੇ ਗੇ, ਮਤਲਬ ਕਿੰਨਾ ਔਖਾ ਹੁੰਦਾ। ਮੈਂ ਹੁੰਦੇ ਵੀ ਮੇਰੇ ਹਸਬੈਂਡ ਹੈਗੇ ਆ ਹਨਾ, ਮਤਲਬ ਤਾਂ ਵੀ ਮੈਨੂੰ ਕਿੰਨਾ ਫੀਲ ਹੁੰਦਾ ਉਹਨਾਂ ਦੇ ਜਾਣ ਤੋਂ ਬਾਅਦ ਚ।
ਹੂੰ। ਕੋਲੇ ਰਹਿੰਦਿਆਂ ਨੂੰ ਇੰਨਾ ਨਾ ਅਹਿਸਾਸ ਨਹੀਂ ਹੁੰਦਾ।
ਹਾਂਜੀ, ਕੋਲੇ ਤਾਂ ਅਸੀਂ ਕਈ ਵਾਰ ਲੜਦੇ ਸੀ, ਬੋਲਦੇ ਸੀ, ਇੱਕੋ ਜਿਹੇ ਹੋ ਜਾਂਦੇ ਸੀ, ਪਰ ਹੁਣ ਮੈਂ ਉਹਨਾਂ ਨੂੰ ਛੇਤੀ ਕਿਤੇ ਨਹੀਂ ਬੋਲਦੀ ਹੁੰਦੀ ਹਨਾ ਫੋਨ ਵਿੱਚ।
ਹੂੰ।
ਮੈਨੂੰ ਇਦਾਂ ਹੁੰਦਾ ਕਿ ਵੀ ਉਹਨਾਂ ਦਾ ਇੱਕ ਹੌਸਲਾ ਨਾ ਟੁੱਟੇ, ਮਤਲਬ ਕਿਵੇਂ ਨਾ ਕਿਵੇਂ ਕੰਮ ਕਰਨ, ਕੁਛ ਸਾਡਾ ਬੱਚਿਆਂ ਦਾ ਬਣ ਜੂ, ਕੁਛ ਸਾਡਾ ਬਣ ਜੂ।
ਹੂੰ।
ਮਤਲਬ ਮੈਂ ਇਦਾਂ ਕਹਿੰਨੀ ਆ ਵੀ ਵੀਰੇ ਹਜੇ ਤਾਂ ਮੇਰੇ ਹਸਬੈਂਡ ਇੱਕ ਬਾਹਰ ਹੀ ਗਏ ਆ, ਕਿ ਉਹ ਵੀ ਲੇਡੀਜ਼ ਆ ਜਿਹੜੀਆਂ ਆਪਣੇ ਬੰਦਿਆਂ ਤੋਂ ਬਿਨਾਂ ਦਿਨ ਕੱਟਦੀਆਂ ਹਨਾ, ਤੇ ਵੀ ਮਤਲਬ ਬਹੁਤ ਔਖਾ ਹੈ ਆਪਦੇ ਬੰਦੇ ਤੋਂ ਬਿਨਾਂ।
ਹੂੰ ਹੂੰ ਸ- ਅਮ, ਹੂੰ ਸਭ ਤੋਂ ਵੱਡੀ ਮੁਸ਼ਕਲ ਕੀ ਲੱਗਦੀ ਹੈ ਇਕੱਲਾ ਰਹਿ ਕੇ ਤੁਹਾਨੂੰ?
ਨਹੀਂ, ਮੁਸ਼ਕਿਲ ਤਾਂ ਹੁਣ ਵੀਰੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਹੁਣ ਆਪਾਂ ਨੂੰ ਬੰਦੇ ਨੇ ਦਿਖਣਾ ਨਹੀਂ, ਹੁਣ ਕਈ ਵਾਰੀ ਘਰੇ ਬੈਠੇ ਆਪਾਂ ਉਡੀਕਦੇ ਹੁੰਨੇ ਆ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਤੁਸੀਂ ਆਉਂਦੇ ਹੋਏ ਲੈ ਆਇਓ ਹਨਾ।
ਹੂੰ ਹੂੰ
ਉਹ ਚੀਜ਼ ਹੁਣ ਮੈਨੂੰ ਖੁਦ ਨੂੰ ਕਰਨਾ ਪੈਂਦਾ ਹਰ ਹੱਲ।
ਹੂੰ ਹੂੰ
ਸ਼ਾਮ ਨੂੰ ਅਸੀਂ ਕੀ ਖਾਣਾ, ਕੀ ਲਿਆਉਣਾ, ਹੁਣ ਉਹ ਇੱਕ ਮੇਰੇ ਤੇ ਪੈ ਗਿਆ ਨਾ।
ਹੂੰ ਕਿੱਥੇ ਤੇ ਹੁੰਦਾ ਵੀ ਫੋਨ ਕਰ ਦੇਣਾ ਵੀ ਤੁਸੀਂ ਇਹ ਹਨਾ, ਅ, ਕਿੱਥੇ ਹੁਣ ਤੁਹਾਨੂੰ ਆਪ ਜਾਣਾ ਪੈਂਦਾ ਹੋਣਾ ਹਰ ਇੱਕ ਚੀਜ਼ ਖਰੀਦਣ, ਤੇ ਬ- ਬੱਚਿਆਂ ਦੀ ਵੀ ਮਾਂ ਤੇ ਪਿਓ ਦੋਨੇ ਬਣਨਾ ਬਹੁਤ ਔਖਾ ਹੋਣਾ ਹੈ ਹਨਾ?
ਹਾਂਜੀ। ਹਾਂਜੀ, ਲੈ ਆਇਓ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਮੈਂ ਪਿਓ ਵੀ ਬਣੀ ਹੋਈ ਆ ਤੇ ਮਾਂ ਵੀ ਬਣੀ ਹੋਈ ਆ ਬੱਚਿਆਂ ਦੀ।
ਹੂੰ ਹੂੰ
ਹੁਣ ਜਿਵੇਂ ਮੈਂ ਥੋੜਾ ਜਿਹਾ, ਮੈਂ ਸਾਰਿਆਂ ਨੂੰ ਦੱਸਿਆ ਹੀ ਹੋਇਆ ਇੰਸਟਾ ਤੇ, ਮਤਲਬ ਮੇਰੇ ਟਾਈਫਾਇਡ ਹੋ ਗਿਆ ਸੀ, ਸੈੱਲ ਡਾਊਨ ਸੀਗੇ, ਕਿ ਵੀ ਮੈਨੂੰ ਇਦਾਂ ਫੀਲ ਹੁੰਦਾ ਸੀ ਵੀ ਅੱਜ ਜੇ ਉਹ ਕੋਲੇ ਹੁੰਦੇ ਤੇ ਮੈਨੂੰ ਫਟਾਫਟ ਸ਼ਾਇਦ ਵੀ ਮਤਲਬ ਦਵਾਈ ਦਵਾਉਂਦੇ ਹਨਾ।
ਹੂੰ ਹੂੰ ਹੂੰ
ਹੁਣ ਮੈਨੂੰ ਖੁਦ ਨੂੰ ਇਕੱਲੀ ਨੂੰ ਮੈਂ ਆਪਦੇ ਆਪ ਨੂੰ ਕਿਵੇਂ ਠੀਕ ਕੀਤਾ, ਕਿਉਂਕਿ ਬੱਚੇ ਵੀ ਕੰਮ ਤੇ ਜਾਂਦੇ ਆ ਤੇ ਮੈਂ ਇਕੱਲੀ ਨੇ ਕਿਵੇਂ ਘਰ ਪਈ ਆ, ਦਵਾਈ ਲਈ ਆ ਜਾਂ ਕਿਵੇਂ ਬੋਤਲਾਂ ਲਵਾਈਆਂ ਘਰੇ ਡਾਕਟਰ ਨੂੰ ਸੱਦ ਕੇ, ਤੇ ਵੀ ਬਹੁਤ ਔਖਾ ਹਸਬੈਂਡ ਤੋਂ ਬਿਨਾਂ।
ਹੂੰ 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 ਅ- ਆਪਾਂ ਜੇਕਰ ਕਹੀਏ ਵੀ ਦੁਨੀਆਦਾਰੀ ਦੀ ਤਾਂ ਬੰਦਾ ਇਕੱਲਾ ਸੰਭਾਲ ਹੀ ਲੈਂਦਾ, ਪਰ ਜਿਹੜੇ ਅ, ਹਨਾ ਵੀ ਔਰਤ ਤੇ ਅ, ਮਰਦ ਦੀਆਂ ਆਪਸ ਵਿੱਚ ਕੋਈ ਦਿਲ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਬੱਚਿਆਂ ਨਾਲ ਵੀ ਨਹੀਂ ਕਰ ਸਕਦੇ ਹਨਾ, ਉਹ ਉਹ ਤਾਂ ਫਿਰ ਅ, ਰਹਿ ਹੀ ਜਾਂਦਾ ਹੋਣਾ ਹੈ ਹਨਾ?
ਹਾਂਜੀ। ਨਹੀਂ, ਵੈਸੇ ਸਾਡਾ ਬਹੁਤ ਪਿਆਰ ਆ ਦੋਨਾਂ ਦਾ ਹਨਾ, ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਬਸ ਥੋੜੀ ਜਿਹੀ ਉਹਨਾਂ ਦੀ ਘਾਟ ਫੀਲ ਇਹੀ ਹੁੰਦੀ ਹੁੰਦੀ ਆ ਕਿ
ਹੂੰ ਨਹੀਂ, ਉਹ ਉਹ ਉਹੀ ਉਹੀ ਮੈਂ ਕਹਿੰਦਾ ਨਾ ਵੀ ਸਾਰਾ ਕੁਝ ਆਪਾਂ ਫੋਨ ਤੇ ਵੀ ਸਾਰਾ ਕੁਝ ਨਹੀਂ ਦੱਸ ਸਕਦੇ ਹੁੰਦੇ।
ਹਾਂਜੀ ਹਾਂਜੀ, ਫੋਨ ਤੇ।
ਜਿਹੜਾ ਬੰਦਾ ਕੋਲ ਹੋ ਕੇ ਇੱਕ ਦੂਜੇ ਨੂੰ ਸਹਾਰਾ ਦੇਣਾ, ਜਿਵੇਂ ਤੁਸੀਂ ਬਿਮਾਰ ਸੀ, ਸ਼ਾਇਦ ਤੁਹਾਡੀ ਉਹ ਕੇਅਰ ਕਰਦੇ, ਤੁਸੀਂ ਜਲਦੀ ਠੀਕ ਹੋ ਜਾਂਦੇ, ਜਾਂ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੋਊਗੀ ਤਾਂ ਉਹਨਾਂ ਨੂੰ ਮਹਿਸੂਸ ਹੁੰਦਾ ਹੋਣਾ ਵੀ ਮੈਂ ਘਰੇ ਹੁੰਦਾ ਤਾਂ ਮੇਰੀ ਕੇਅਰ ਹੁੰਦੀ।
ਹਾਂਜੀ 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 ਹਾਂਜੀ।
ਹੂੰ
ਬਸ ਮੈਂ ਇਦਾਂ ਹੀ ਉਹਨਾਂ ਨੂੰ, ਜਿਵੇਂ ਮੇਰੀ ਆਦਤ ਆ, ਮੈਂ ਕਦੀ ਮਤਲਬ ਉਹਨਾਂ ਦੀ ਵਾਈਫ ਬਣ ਕੇ ਨਹੀਂ ਉਹਨਾਂ ਦਾ ਮੈਂ ਮਤਲਬ ਦੇਖਦੀ ਵੀ ਜਾਂ ਕਿੱਦਾਂ ਗੱਲ ਕਰਦੀ, ਮੈਂ ਉਹਨਾਂ ਨਾਲ ਇਦਾਂ ਹੀ ਗੱਲ ਕਰਦੀ ਹੁੰਦੀ ਆ ਕਿ ਵੀ ਉਹ ਅਹ, ਵਧੀਆ ਬੁਲਾਉਂਦੇ ਚਲਾਉਂਦੇ ਆ।
ਹੂੰ
ਮੈਂ ਬੱਚਿਆਂ ਵਾਂਗੂ, ਤੁਸੀਂ ਅਰਸ਼ ਡੈਡੀ ਇਦਾਂ ਕਰੋ, ਤੁਸੀਂ ਆਪਦਾ ਐਂ ਕਰ ਲਓ, ਤੁਸੀਂ ਆਏ।
ਹੂੰ ਹੂੰ
ਕਈ ਵਾਰੀ ਰੋਟੀ ਬਣਾਉਂਦੇ ਹੋਣ, ਮੈਂ ਕਹਿੰਦੀ ਹੁੰਦੀ ਤੁਸੀਂ ਕੀ ਬਣਾਈ ਜਾਂਦੇ ਹੋ, ਅੱਜ ਮੈਂ ਬਬਲੀ ਆ ਬਣਾਉਣਾ ਏ, ਸਬਜ਼ੀ ਗੋਭੀ ਦੀ ਆ, ਜਾਂ ਕਦੀ ਕੜੀ ਕਹਿ ਦਿੰਦੇ ਹੁੰਦੇ ਕਿਵੇਂ ਬਣਾਵਾਂ, ਤੇ ਪੁੱਛ ਲੈਂਦੇ ਹੁੰਦੇ, ਮੈਂ ਦੱਸੀ ਜਾਂਦੀ ਹੁੰਦੀ ਉਹਨਾਂ ਨੂੰ।
ਹੂੰ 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 ਜੇਕਰ ਆਪਾਂ ਗੱਲ ਕਰੀਏ ਅ, ਵੀ ਇੱਕ ਔਰਤ ਹੋਣ ਦੇ ਨਾਤੇ ਇੰਨਾ ਜ਼ਿੰਦਗੀ ਦੇ ਵਿੱਚ ਇਕੱਲਾਪਨ ਵੀ ਹੋਵੇ, ਸਾਰੀਆਂ ਜ਼ਿੰਮੇਵਾਰੀਆਂ ਵੀ ਹੋਣ, ਫਿਰ ਇਸ ਨੂੰ ਹੈਂਡਲ ਕਰਨਾ ਕੀ ਲੱਗਦਾ ਵੀ ਇਕੱਲੀ ਔਰਤ ਕਰ ਸਕਦੀ ਹੈ ਜਾਂ ਕੋਈ ਸਹਾਰਾ ਲਾਜ਼ਮੀ ਹੁੰਦਾ?
ਨਹੀਂ, ਸੋਚੀਏ ਤਾਂ ਕਰ ਵੀ ਸਕਦੀ ਹੈ ਔਰਤ, ਪਰ ਬਹੁਤ ਜਿਹੜੇ ਕੰਮ ਆ ਉਹ ਇਕੱਲੀ ਔਰਤ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਮਤਲਬ ਹਸਬੈਂਡ ਨੂੰ ਜ਼ਰੂਰਤ ਹੁੰਦੀ ਆ ਵਾਈਫ ਦੀ, ਵਾਈਫ ਨੂੰ ਜ਼ਰੂਰਤ ਹੁੰਦੀ ਆ ਹਸਬੈਂਡ ਦੀ, ਦੋਨਾਂ ਨੂੰ ਆਪਸ ਵਿੱਚ ਜ਼ਰੂਰਤ ਹੁੰਦੀ ਆ।
ਹੂੰ
ਜੇ ਕੋਈ ਆਪਾਂ ਕੋਈ ਕੰਮ ਕਰਨਾ, ਇੱਕ ਦੂਜੇ ਦਾ ਸਾਥ ਹੋ ਜਾਂਦਾ ਹੈ।
ਹੂੰ ਸਮਾਜ ਦੇ ਵਿੱਚ ਨਾ ਇਕੱਲੀ ਔਰਤ ਦਾ ਰਹਿਣਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਬਹੁਤ ਔਖਾ, ਜਿਹੜੀਆਂ ਤੁਸੀਂ ਮੁਸ਼ਕਲਾਂ ਫੇਸ ਕਰ ਰਹੇ ਹੋ ਉਹ ਤਾਂ ਹੈਗੀਆਂ ਹੀ ਹੈਗੀਆਂ। ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ ਇਕੱਲੀ ਔਰਤ ਤੇ ਗਲਤ ਨਜ਼ਰਾਂ ਜਿਹੜੀਆਂ ਸਮਾਜ ਦੀਆਂ ਹੁੰਦੀਆਂ ਜਾਂ ਬੰਦਿਆਂ ਦੀਆਂ ਹੁੰਦੀਆਂ। ਜੇ ਇਕੱਲੀ ਔਰਤ ਨੂੰ ਤਾਂ ਇਹ ਸਮਝ ਲੈਂਦੇ ਵੀ ਸਾਡੇ ਲਈ ਇਹ ਉਪਲਬਧ ਹੈ, ਬਸ ਵੀ ਜੇ ਅਸੀਂ ਬਸ ਗੱਲ ਕਰਨੀ ਇਹਨੂੰ ਕਹੀਏ ਤੇ ਇਹ ਹਾਜ਼ਰ ਹੈ। ਇਹ ਇਹੋ ਜਿਹੀਆਂ ਸਮੱਸਿਆ ਨਾਲ ਕਿਵੇਂ ਲੜਦੇ ਹੋ?
ਨਹੀਂ, ਇਦਾਂ ਦੀਆਂ ਤਾਂ ਹਜੇ ਤੀਕਰ ਕੋਈ ਆਈਆਂ ਨਹੀਂ ਆ।
ਹੂੰ
ਨਹੀਂ, ਇਦਾਂ ਦੀਆਂ ਨਹੀਂ ਆਈਆਂ ਵੀਰੇ।
ਹੂੰ
ਬਹੁਤ ਹਿੰਮਤੀ ਆ ਮੈਂ।
ਹੂੰ
ਇਦਾਂ ਤਾਂ ਹੁਣ ਹਸਬੈਂਡ ਗਏ ਆ, ਉਹਨਾਂ ਨੂੰ ਵੀ ਵਿਸ਼ਵਾਸ ਆ ਹਨਾ, ਮੈਨੂੰ ਵੀ ਵਿਸ਼ਵਾਸ ਆ।
ਹੂੰ
ਇਦਾਂ ਦੀ ਹਜੇ ਤੀਕਰ ਤਾਂ ਕੋਈ ਮਤਲਬ ਜੰਮਿਆ ਹੀ ਨਹੀਂ ਜਾਂ ਕੋਈ ਆਪਾਂ ਨੂੰ ਮਾੜੀ ਨਿਗਾਹ ਨਾਲ ਦੇਖ ਜੂ ਹਨਾ।
ਹੂੰ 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 ਮਤਲਬ ਇਹੀ ਇਹੀ ਆ ਜਾਂਦੀ ਹੈ ਗੱਲ ਵੀ ਔਰਤ ਜੇ ਸਟਰੋਂਗ ਹੈ ਤਾਂ ਉਹਦੇ ਵੱਲ ਕੋਈ ਗਲਤ ਨਜ਼ਰ ਨਾਲ ਦੇਖ ਨਹੀਂ ਸਕਦਾ।
ਹਾਂਜੀ, ਇਦਾਂ ਤਾਂ ਕੋਈ ਹਾਂਜੀ ਨਹੀਂ ਦੇਖ ਸਕਦਾ। ਹਾਂਜੀ
ਹਾਂ, ਕਈ ਵਾਰੀ ਜੋ ਹੁੰਦਾ, ਜੇ ਇਹ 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 ਕਹੀਏ ਵੀ ਸਮਾਜ ਸਾਰਾ ਚੰਗਾ ਹੀ ਹੈ ਤੇ ਸਮਾਜ ਸਾਰਾ ਬੁਰਾ ਵੀ ਨਹੀਂ ਤੇ ਸਮਾਜ ਸਾਰਾ ਚੰਗਾ ਵੀ ਨਹੀਂ, ਇਹ ਇਹ ਤਾਂ ਆਪਣੇ ਆਪ ਤੇ ਹੈ ਨਾ।
ਹਾਂਜੀ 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 ਆਪਣੇ ਆਪ ਤੇ ਆ, ਆਪਾਂ ਕਿੱਦਾਂ ਰਹਿਣਾ ਏ ਹਸਬੈਂਡ ਤੋਂ ਬਾਅਦ ਚ ਘਰ ਦੇ ਵਿੱਚ ਕਿੱਦਾਂ ਰਹਿਣਾ ਹੈ ਹਨਾ, ਉਹ ਆਪਾਂ ਨੂੰ ਖੁਦ ਨੂੰ ਪਤਾ ਹੁੰਦਾ ਏ।
ਹੂੰ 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 ਹੂੰ
ਕੋਈ ਟੈਨਸ਼ਨ ਨਹੀਂ, ਆਪਾਂ ਇਕੱਲੇ ਰਹਿ ਸਕਦੇ ਹਾਂ।
ਹੂੰ
ਆਪਾਂ ਨੂੰ ਕੋਈ ਜੇ ਆਪਾਂ ਨੂੰ ਕੋਈ ਬੁਲਾਊ ਆਪਾਂ ਬੋਲਾਂਗੇ, ਜੇ ਕੋਈ ਨਾ ਬੁਲਾਊ ਨਾ ਬੋਲਾਂਗੇ, ਠੀਕ ਹੈ। ਇਹ ਆਪਣੇ ਤੇ ਆਪਾਂ ਕਿੱਦਾਂ ਦੇ ਬੰਦੇ ਨਾਲ ਗੱਲ ਕਰਨੀ ਆ, ਕਿੱਦਾਂ ਦੇ ਬੰਦੇ ਨਾਲ ਨਹੀਂ ਗੱਲ ਕਰਨੀ।
ਹੂੰ ਹੂੰ ਹੂੰ
ਥੋੜਾ ਜਿਹਾ ਆਪ ਨੂੰ ਇਸ ਚੀਜ਼ ਦਾ ਮਤਲਬ ਹੋਰ ਡਰ ਪੈਦਾ ਹੋ ਜਾਂਦਾ ਕਿ ਕੋਈ ਸਮਾਜ ਦੇ ਵਿੱਚ ਇਦਾਂ ਨਾ ਕਹਿ ਦੇਵੇ ਉਹਦੇ ਹਸਬੈਂਡ ਗਏ ਹੋਏ ਵੇ ਆ, ਦੇਖ ਕਿਵੇਂ ਫਿਰਦੀ ਆ ਤੇ ਕਿੱਦਾਂ ਜਾਣੀ ਡਾਰੀ ਚੱਕ ਤਾਂ ਤੁਰੇ ਫਿਰਦੇ ਆ।
ਹੂੰ
ਮਤਲਬ ਇਦਾਂ ਦੀਆਂ ਗੱਲਾਂ ਬਹੁਤ ਕਹਿਣ ਵਾਲੇ ਹੁੰਦੇ ਆ।
ਹੂੰ
ਹਜੇ ਤੀਕਰ ਮਤਲਬ ਕੋਈ ਕਿਸੇ ਨੇ ਕਿਹਾ ਨਹੀਂ, ਕਹਿ ਕਹਿੰਦੇ ਵੀ ਹੋਣਗੇ ਸ਼ਾਇਦ।
ਹੂੰ ਹੂੰ ਜਦੋਂ ਇੱਕ ਨਾ ਔਰਤ ਦਾ ਹਸਬੈਂਡ ਬਾਹਰ ਜਾਂਦਾ, ਉਹ ਮਿਹਨਤ ਕਰਦਾ ਪੂਰੀ, ਤੇ ਔਰਤ ਜਦੋਂ ਘਰ ਬੰਨ੍ਹਦੀ ਹੈ, ਜਿਵੇਂ ਤੁਸੀਂ ਹੈ ਨਾ ਵੀ ਇਸ ਘਰ ਨੂੰ ਉਹਨਾਂ ਦੀ ਕਮਾਈ ਨੂੰ ਸਹੀ ਤਰੀਕੇ ਨਾਲ ਵਰਤ ਰਹੇ ਹੋ, ਬਣਾ ਰਹੇ ਹੋ, ਉਹਦੇ ਤੇ ਵੀ ਸਵਾਲ ਖੜੇ ਕਰ ਦਿੰਦੇ ਆ ਵੀ ਲੋਕ ਬਹੁਤ ਸਾਰੇ ਹੁੰਦੇ ਆ ਵੀ ਹਨਾ ਵੀ ਬਈ ਲੈ ਇਹ ਤਾਂ ਘਰੇ ਬੈਠੀ ਪਤਾ ਨਹੀਂ ਕਿੱਥੋਂ ਲਿਆਈ ਜਾਂਦੀ ਹੈ ਹਨਾ, ਜਾਂ ਇਹ ਇਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਿਸ਼ਤੇਦਾਰਾਂ ਚੋਂ ਜਾਂ ਉਹ ਚੋਂ?
ਹਾਂਜੀ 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 ਹਾਂਜੀ। ਹਾਂ, ਨਹੀਂ, ਕਈ ਨਹੀਂ ਹੁੰਦੀਆਂ ਨਹੀਂ, ਪਰ ਸੁਣੀਆਂ ਕਿ ਲੋਕੀ ਕਈ ਵਾਰੀ ਇਦਾਂ ਵੀ ਕਹਿਣ ਲੱਗ ਜਾਂਦੇ ਆ, ਪਤਾ ਨਹੀਂ ਕੀ ਕਮਾਈ ਕਰਨ ਲੱਗ ਗਿਆ ਤੇ ਖੁੱਲਾ ਖਰਾਬ ਕਰਦੀ ਆ ਜਾਂ ਹੁਣ ਐਸ਼ਾਂ ਕਰਨ ਲੱਗ ਗਈ।
ਹੂੰ ਹੂੰ ਹੂੰ
ਇਹ ਚੀਜ਼ ਨਹੀਂ ਕਹੀ ਨਹੀਂ ਮੈਨੂੰ, ਪਰ ਮੈਨੂੰ ਲੱਗਦਾ ਕਿ ਮੈਂ ਉਸ ਹਿਸਾਬ ਨਾਲ ਚੱਲਦੀ ਆ ਵੀ ਮੈਨੂੰ ਕਹਿਣ ਦਾ ਕਿਸੇ ਨੂੰ ਕੋਈ ਮੌਕਾ ਨਹੀਂ ਦੇ ਦਿੰਦੀ, ਮੈਂ ਨਹੀਂ ਦਿੰਦੀ ਗੀ।
ਹੂੰ ਹੂੰ। ਅੱਛਾ, ਤੁਸੀਂ ਦੁਨੀਆ ਤੋਂ ਡਰਦੇ ਹੀ ਨਹੀਂ ਕੁਝ ਕਰਦੇ ਹੈ?
ਮੈਂ ਡਰਦੀ ਨਹੀਂ, ਨਾ ਹੀ ਮੈਂ ਮੌਕਾ ਦੇਣਾ ਵੀ ਮੈਨੂੰ ਕੱਲ ਨੂੰ ਕੋਈ ਉੱਠ ਕੇ ਸਵਾਲ ਇਹ ਚੀਜ਼ ਦਾ ਕਰੇ, ਹਨਾ।
ਨਹੀਂ, ਤੁਹਾਡੇ ਪਤੀ ਕਮਾਉਂਦੇ ਆ, ਤੁਸੀਂ ਐਸ਼ ਕਰੋਗੇ ਤਾਂ ਤੁਸੀਂ ਕਿਹੜਾ ਕਿਤੋਂ ਬਾਹਰੋਂ ਲੈ ਕੇ ਕਰੋਗੇ?
ਪਰ ਐਸ਼ ਕਰਦੀ ਆ ਮੈਂ, ਐਸ਼ ਤੋਂ ਪਹਿਲਾਂ ਮੇਰੇ ਥੋੜੇ ਜਿਹੇ ਬਹੁਤ ਜਿਹੜੇ ਰਹਿੰਦੇ ਆ ਹਨਾ, ਮਤਲਬ ਬਹੁਤ ਰਹਿੰਦੇ ਬੱਚਿਆਂ ਦੇ, ਹੁਣ ਵਿਆਹੁਣੇ ਆ ਆਪਾਂ ਨੂੰ, ਤੁਹਾਨੂੰ ਪਤਾ ਹੀ ਆ ਕਿੰਨਾ ਕਿੰਨਾ ਖਰਚਾ ਹੋ ਜਾਂਦਾ।
ਹੂੰ
ਮੈਂ ਇਸ ਚੀਜ਼ ਨੂੰ ਲੈ ਕੇ ਜ਼ਰੂਰ ਉਹਨਾਂ ਦੀ ਕਮਾਈ ਤੇ ਮੈਂ ਖਰਾਬ ਨਹੀਂ ਕਰਦੀ ਗੀ।
ਹੂੰ
ਇੱਕ ਐਸ਼ ਦੀ ਗੱਲ ਆ ਗਈ, ਐਸ਼ ਤਾਂ ਮੈਂ ਮਤਲਬ ਕੁਛ ਸੋਚ ਸਮਝ ਕੇ ਕਰਦੀ ਆ, ਉਹਨਾਂ ਦਾ ਵੀ ਮੈਨੂੰ ਫਾਇਦਾ ਹੋਵੇ ਗਿਆਨ ਦਾ, ਹਨਾ।
ਹੂੰ ਹੂੰ।
ਕਮਾਈ ਦਾ ਮੈਂ ਐ ਖਰਾਬ ਨਹੀਂ ਕਰਦੀ, ਸਹੀ ਤਰੀਕੇ ਨਾਲ ਵਰਤਦੀ ਹਾਂ।
ਮਤਲਬ ਸਹੀ ਤਰੀਕੇ ਨਾਲ ਵਰਤਦੇ।
ਹਾਂਜੀ।
ਜੇ ਆਪਾਂ ਗੱਲ ਕਰੀਏ ਵੀ ਤੁਹਾਡੀ ਜ਼ਿੰਦਗੀ ਦੀ ਪਿੱਛੇ ਦੀ, ਬਚਪਨ ਦੀ, ਬਚਪਨ ਕਿਵੇਂ ਸੀ?
ਬਚਪਨ ਤਾਂ ਬਹੁਤ ਗਰੀਬੀ ਸੀਗੀ।
ਹੂੰ
ਪੰਜ ਭੈਣਾਂ ਸੀਗੀਆਂ ਅਸੀਂ ਤੇ ਡੈਡੀ ਇਕੱਲੇ ਕਮਾਈ ਕਰਨ ਵਾਲੇ ਸੀਗੇ, ਤੇ ਡੈਡੀ ਦੇ ਨਾਲ ਅਸੀਂ ਬਚਪਨ ਤੋਂ ਹੀ ਅਸੀਂ ਮਤਲਬ ਪੁੱਤਾਂ ਵਾਂਗੂ ਕੰਮ ਕੀਤਾ, ਹਨਾ।
ਹੂੰ ਹੂੰ ਹੂੰ
ਜੇ ਉਹ ਇਕੱਲੇ ਗਰੀਬ ਸੀ, ਅਸੀਂ ਉਹਨਾਂ ਦੇ ਨਾਲ ਖੜੀਆਂ ਏ। ਅਸੀਂ ਆਪਦੇ ਮਤਲਬ ਬਚਪਨ ਦੇ ਵਿੱਚ ਵੀ ਕਿਸੇ ਤੋਂ ਉਂਗਲ ਨਹੀਂ ਕਰਾਈ, ਅਸੀਂ ਮਤਲਬ ਮੁੰਡਿਆਂ ਵਾਂਗੂ ਕੰਮ ਕੀਤਾ ਏ ਮਾਂ-ਬਾਪ ਦੇ ਨਾਲ।
ਹੂੰ ਹੂੰ ਹੂੰ
ਫਿਰ ਅਸੀਂ ਹੌਲੀ ਹੌਲੀ ਮਤਲਬ ਸਾਡੇ ਡੈਡੀ ਨੇ ਮਤਲਬ ਮੈਰਿਜ ਇੱਕ ਦੀ ਕੀਤੀ, ਦੋ ਦੀ ਕੀਤੀ, ਫਿਰ ਜਿਹੜੇ ਦੋ ਜਾਣੇ ਰਹਿ ਗਏ ਅਸੀਂ ਤਾਂ ਵੀ ਅਸੀਂ ਕਿਹਾ ਵੀ ਡੈਡੀ ਤੂੰ ਇੰਨੀ ਟੈਨਸ਼ਨ ਨਾ ਲੈ ਵੀ ਕੱਲ੍ਹ ਨੂੰ ਤਿੰਨ ਵਿਆਹੀਆਂ ਗਈਆਂ ਦੋ ਰਹਿ ਗਈਆਂ, ਤੈਨੂੰ ਕੋਈ ਲਾਂਭਾ ਮਿਲੂ, ਤੈਨੂੰ ਲਾਂਭਾ ਨਹੀਂ ਮਿਲਣਾ, ਅਸੀਂ ਤੇਰੇ ਨਾਲ ਖੜੀਆਂ ਏ।
ਹੂੰ
ਪੁੱਤਾਂ ਵਾਂਗੂ ਕੰਮ ਕੀਤਾ ਅਸੀਂ।
ਹੂੰ।
ਹਾਂਜੀ।
ਤੁਸੀਂ ਛੋਟੇ ਸੀ?
ਮੈਂ ਚੌਥੇ ਨੰਬਰ ਵਾਲੀ ਸੀਗੀ।
ਹੂੰ।
ਹਾਂਜੀ, ਅਸੀਂ ਵੀ ਮਤਲਬ ਗਰੀਬੀ ਬਹੁਤ ਦੇਖੀ ਆ, ਡੈਡੀ ਦੇ ਨਾਲ ਕੰਮ ਕਰਾਇਆ ਏ।
ਅੱਛਾ, ਤੁਸੀਂ ਜਿਵੇਂ ਦਿਹਾੜੀ ਮਜ਼ਦੂਰੀ ਕਰਦੇ ਸੀ? ਹੂੰ
ਨਹੀਂ, ਮੰਮਾ ਮੇਰੇ ਕੰਮ ਕਰਦੇ ਸੀ ਨਾ ਜਿੱਥੇ, ਮਤਲਬ ਟੀਚਰਾਂ ਦੀ ਚਾਹ ਬਣਾਉਂਦੀ ਸੀ, ਉੱਥੇ ਹੀ ਸਾਨੂੰ ਮਤਲਬ ਨਾਲ ਮੰਮਾ ਨੇ ਕਹਿੰਦੀ ਵੀ ਕੋਲੇ ਹੀ ਤੁਹਾਨੂੰ ਮੈਂ ਰੱਖੂੰਗੀ ਅੱਖਾਂ ਦੇ ਸਾਹਮਣੇ, ਜੇ ਮੇਰੀਆਂ ਪੰਜ ਆ ਤੇ ਵੀ ਕੱਲ ਨੂੰ ਕੋਈ ਤੁਹਾਨੂੰ ਇਦਾਂ ਨਾ ਕਵੇ ਵੀ ਇਹ ਖਣੀ ਐਵੇਂ ਹੀ ਮਤਲਬ ਸਾਂਭੀਆਂ ਨਹੀਂ ਗਈਆਂ, ਹਨਾ।
ਹੂੰ ਹੂੰ ਹੂੰ
ਤੇ ਅਸੀਂ ਮਤਲਬ ਆਪਦੀ ਮਾਂ ਦੇ ਨਾਲ ਪੂਰਾ ਕੰਮ ਕੀਤਾ, ਮਾਂ ਦੇ ਨਾਲ ਹੀ ਰਹੇ ਹਾਂ, ਕੋਈ ਇਦਾਂ ਦੀ ਅਸੀਂ ਕੋਈ ਲਾਂਭਾ ਨਹੀਂ ਦਵਾਇਆ ਗਾ।
ਹੂੰ। ਫਿਰ ਜਦੋਂ ਮੈਰਿਜ ਹੁੰਦੀ ਹੈ ਤੁਹਾਡੀ, ਮੈਰਿਜ ਤੋਂ ਬਾਅਦ ਤੁਹਾਡੇ ਹਸਬੈਂਡ ਜਿਹੜੇ ਇਹ ਮਿਹਨਤ ਕਰਦੇ ਰਹੇ ਆ ਪੱਲੇਦਾਰੀ 'ਚ, ਵੈਸੇ ਤਾਂ ਕਹਿੰਦੇ ਆ ਵੀ ਪੱਲੇਦਾਰਾਂ ਨੂੰ ਪੈਸਾ ਬਹੁਤ ਬਣਦਾ, ਪਰ ਤੁਸੀਂ ਕਹਿੰਦੇ ਹੋ ਵੀ ਇੱਥੇ ਪੱਲੇਦਾਰੀ 'ਚ ਕਮਾਈ ਨਹੀਂ ਸੀਗੀ, ਇਸ ਲਈ ਬਾਹਰ ਚਲੇ ਗਏ।
ਨਹੀਂ, ਕਮਾਈ ਠੀਕ ਸੀ ਵੀਰੇ, ਪਰ ਜਿਹੜਾ ਗਧਿਆਂ ਵਾਂਗੂ ਕੰਮ ਕਰਨਾ ਸੀ ਉਹ ਮੈਨੂੰ ਨਹੀਂ ਚੰਗਾ ਲੱਗਦਾ ਸੀਗਾ।
ਅੱਛਾ, ਤੁਸੀਂ ਵੀ ਜਿਹੜੀ ਨਜਾਇਜ਼ ਮਿਹਨਤ ਸੀਗੀ ਉਹਦੇ ਤੋਂ
ਮੈਨੂੰ ਹਾਂ, ਮਤਲਬ ਇੰਨੀ ਵੀ ਨਹੀਂ ਸੀ, ਕੁਛ ਬਣਦਾ ਨਹੀਂ ਸੀ ਕਿ ਹਰ ਰੋਜ਼ ਦਾ ਤਿੰਨ ਸੌ ਰੁਪਈਆ ਕਈ ਹਨਾ ਨਹੀਂ ਬਣਦਾ ਸੀਗਾ।
ਇਸ ਲਈ ਫਿਰ ਤੁਸੀਂ ਫਿਰ ਜੋ ਤੁਸੀਂ ਫਿਰ ਬਾਹਰ ਭੇਜਣ ਲਈ ਤੁਸੀਂ ਪੈਸੇ ਉਧਾਰੇ ਚੱਕੇ ਸਾਰੇ?
ਹਾਂ, ਮੈਂ ਆਪਣੀਆਂ ਭੈਣਾਂ ਤੋਂ ਹੀ ਲਏ ਸੀਗੇ।
ਹੂੰ ਹੂੰ।
ਹਾਂਜੀ।
ਉਹ ਕਿੰਨਾ ਚਿਰ ਹੋ ਗਿਆ ਤੁਹਾਡੇ ਹਸਬੰਡ ਨੂੰ ਗਏ ਨੂੰ?
ਉਹਨਾਂ ਨੂੰ ਪੰਜ ਮਹੀਨੇ ਹੋ ਗਏ।
ਅੱਛਾ।
ਹਾਂਜੀ।
ਪੰਜ ਮਹੀਨੇ 'ਚ ਤਾਂ ਦਿਲ ਹਜੇ ਲੱਗਿਆ ਨਹੀਂ ਹੋਣਾ ਉਹਨਾਂ ਦਾ, ਹੈ ਨਾ?
ਦਿਲ ਤਾਂ ਲੱਗ ਜਾਣਾ ਹੁਣ ਕਹਿੰਦੇ ਸੀ, ਕਹਿੰਦੇ ਮੈਂ ਲਾਉਂਗਾ ਹੌਲੀ ਹੌਲੀ ਦਿਲ ਲਾਉਂਗਾ ਬਬਲੀ, ਮੈਨੂੰ ਪਤਾ ਲੱਗ ਗਿਆ ਤੂੰ ਮਤਲਬ ਇਹ ਮੇਰੀ ਟੈਨਸ਼ਨ ਲੈਨੀ ਆ ਵੀ ਇੱਥੇ ਕੰਮ ਕਰਦਾ ਸੀ ਤਾਂ ਸ਼ਰਾਬ ਪੀਂਦਾ ਸੀ, ਹੁਣ ਇੱਥੇ ਮੈਂ ਬਬਲੀ ਮਨ ਲਾ ਕੇ ਕੰਮ ਕਰੂੰਗਾ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਹੁਣ ਮੈਂ ਦਿਲ ਲਾਉਂਗਾ।
ਹੂੰ। ਹੂੰ। ਤੁਸੀਂ ਕਿਵੇਂ ਆਪਣੇ ਆਪ ਨੂੰ ਸਮਝਾਇਆ, ਆਪਦਾ ਦਿਲ ਕਿਵੇਂ ਲਾਇਆ?
ਬੱਚਿਆਂ ਨਾਲ ਵੀਰੇ ਦਿਲ ਲੱਗ ਜਾਂਦਾ ਏ।
ਹੂੰ।
ਹਾਂਜੀ, ਲੱਗ ਜਾਂਦਾ ਏ। ਹੁਣ ਕਈ ਲੇਡੀਜ਼ ਆ, ਹੁਣ ਮੇਰੇ ਤਾਂ ਹਸਬੈਂਡ ਚਲੋ ਪਹਿਲੀ ਵਾਰ ਗਏ ਆ, ਹੁਣ ਕਈ ਮਤਲਬ ਫੌਜੀ ਆ, ਹੁਣ ਉਹ ਵੀ ਤਾਂ ਇੱਕ ਲੇਡੀਜ਼ ਦਿਲ ਲਾਉਂਦੇ ਆ।
ਹੂੰ। ਹੂੰ।
ਆਪਾਂ ਹਰ ਤਰ੍ਹਾਂ ਦੇ ਅੱਡੋ ਅੱਡੀ ਇਨਸਾਨ ਮਿਲਦੇ ਆ, ਹਨਾ, ਆਪਾਂ ਇੱਕ ਦੂਜੇ ਨੂੰ ਭੈਣ ਭਰਾ ਨੂੰ ਵੇਖ ਕੇ ਉਹੋ ਜਿਹਾ ਮਨ ਬਣ ਜਾਂਦਾ ਏ।
ਹੂੰ। ਹੂੰ।
ਹਾਂਜੀ।
ਇਹਦੇ ਜੇਕਰ ਕਹੀਏ ਵੀ ਹੈ ਨਾ ਵੀ ਤੁਹਾਡੀ ਵੀ ਐਸੀ ਵੀ ਆਪਾਂ ਇਹ ਕਹੀਏ ਵੀ ਐਸੀ ਪਿਆਰ ਦੀ ਕਹਾਣੀ ਹੈ ਤੁਹਾਡੀ ਪਤੀ ਪਤਨੀ ਦੀ ਵੀ ਤੁਹਾਨੂੰ ਬਾਅਦ ਚ ਪਤਾ ਲੱਗਿਆ ਵੀ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਪਹਿਲਾਂ ਨਹੀਂ ਲੱਗਿਆ ਹੋਣਾ ਸ਼ਾਇਦ। ਹੂੰ।
ਨਹੀਂ, ਸਾਡਾ ਸਾਡਾ ਮੇਰੀ ਨਾ ਭੈਣ ਦਾ ਦਿਓਰ ਹੀ ਸੀਗਾ ਇਹ।
<laughs> ਹੂੰ।
ਮਤਲਬ ਮੇਰੇ ਮੰਮੀ ਕਹਿੰਦੇ ਵੀ ਵਧੀਆ ਏ ਹਨਾ, ਜਿੱਥੇ ਪਹਿਲਾਂ ਮੇਰੀ ਭੈਣ ਵਿਆਹੀ ਆ, ਵੀ ਮੰਮਾ ਮੇਰੇ ਕਹਿੰਦੇ ਵਧੀਆ ਏ ਪਰਿਵਾਰ, ਹੋ ਸਕਦਾ ਤੇਰਾ ਰਿਸ਼ਤਾ ਵੀ ਕਰਦੀ ਏ ਹਨਾ।
ਹੂੰ। ਹੂੰ। ਹੂੰ।
ਤੇ ਚਲੋ ਵੀ ਮਤਲਬ ਪਸੰਦ ਆ ਗਿਆ ਹਨਾ ਉਹਨਾਂ ਨੂੰ ਵੀ ਮੈਂ ਪਸੰਦ ਆ ਗਈ, ਤੇ ਮਤਲਬ ਥੋੜਾ ਜਿਹਾ ਸਾਡਾ ਆਪਦਾ ਹੀ ਹੱਥ ਆ, ਸਾਡੇ ਆਪਦੀ ਇੱਕ ਦੂਜੇ ਦੀ ਮਤਲਬ ਮਰਜ਼ੀ ਨਾਲ ਹੀ ਹੋਇਆ ਇਹ।
ਹੂੰ। ਹੂੰ।
ਤੇ ਘਰਦਿਆਂ ਨੇ, ਦਿਓਰ ਸੀ ਭੈਣ ਦਾ, ਸਾਰਿਆਂ ਨੇ ਗੱਲਬਾਤ ਕਰਕੇ ਕਹਿੰਦੇ ਵਧੀਆ ਮੁੰਡਾ ਏ ਕੋਈ ਵਧੀਆ।
ਅੱਛਾ, ਫਿਰ ਤਾਂ ਫਿਰ ਤਾਂ ਉਹਨਾਂ ਦਾ ਰੋਣਾ ਜਾਇਜ਼ ਹੈ ਉੱਥੇ। ਹੂੰ।
ਹਾਂਜੀ, ਪਹਿਲੀ ਵਾਰ ਗਏ ਆ। ਉਹਨਾਂ ਨੇ ਕਦੀ ਜੇ ਕਿਤੇ ਰਿਸ਼ਤੇਦਾਰੀ 'ਚ ਵੀ ਚਲੇ ਜਾਣਾ ਨਾ, ਉਹਨਾਂ ਨੇ ਦਿਲ ਨਹੀਂ ਲਾਉਣਾ, ਉਹਨਾਂ ਨੇ ਕਹਿਣਾ ਮੈਂ ਘਰੇ ਆਉਣਾ।
ਹੂੰ। ਹੂੰ।
ਤੇ ਬਸ ਥੋੜਾ ਜਿਹਾ ਮੈਨੂੰ ਇਦਾਂ ਹੀ ਕਹੀ ਜਾਣਾ, ਜੇ ਕਿਸੇ ਨਾਲ ਵੀ ਗੱਲ ਕਰਨੀ, ਮੈਂ ਨਹੀਂ ਰਹਿਣਾ ਨਹੀਂ, ਬਬਲੀ ਵਿਚਾਰੀ ਦਾ ਦਿਲ ਨਹੀਂ ਲੱਗਣਾਗਾ, ਮੈਨੂੰ ਵਿਚਾਰੀ ਵਿਚਾਰੀ ਕਰਨਾ।
ਹੂੰ।
ਤੇ ਹੁਣ ਵੀ ਉੱਥੇ ਵੀ ਹਰ ਗੱਲ ਬਬਲੀ ਆਏ ਆ, ਬਬਲੀ ਉਹ ਆ। ਤੇ ਬਸ ਮੈਂ ਕਹਿੰਦੀ ਨਹੀਂ, ਹੁਣ ਤੁਸੀਂ ਇੱਥੇ ਆ ਗਏ ਆ, ਥੋੜਾ ਚੇਂਜ ਹੋ ਜਾਓ ਵੀ ਹੁਣ ਇੱਥੇ ਹੋਰ ਗੱਲ ਸੀ, ਇੱਥੇ ਹੋਰ ਆ, ਸਾਰਿਆਂ ਨਾਲ ਤੁਹਾਡਾ ਵਾਹ ਪੈਂਦਾ ਏ, ਤੁਸੀਂ ਥੋੜਾ ਜਿਹਾ ਹੋਰ ਆਪਦੇ ਆਪ ਨੂੰ ਸਿਆਣੇ ਬਣ ਕੇ ਵੀ ਮਤਲਬ ਸਟਰੋਂਗ ਰਹੋ।
ਹੂੰ। ਹੂੰ। ਉਹਨਾਂ ਨੂੰ ਹੁਣ ਆਪਾਂ ਕਰ ਸਕਦੇ ਹਾਂ ਕਾਲ? ਦੇਖੋ ਲਾ ਕੇ ਜੇ ਹੁੰਦੀ ਹੋਵੇ ਤਾਂ।
ਸ਼ਾਇਦ ਜੇ ਤਾਂ ਨਾ ਚੱਕਿਆ ਹਨਾ ਉਹਨਾਂ ਨੇ,
ਹੂੰ।
ਦੇਖਦੇ ਆ ਜੇ ਤਾਂ ਚੱਕ ਲਿਆ ਤਾਂ ਠੀਕ ਆ।
ਹੂੰ।
ਕਈ ਵਾਰੀ ਕੰਮ ਹੁੰਦਾ ਨਾ, ਕਈ ਵਾਰੀ ਫੋਨ ਨਹੀਂ ਚੱਕਣ ਦਿੰਦੇ ਹੈਗੇ।
ਹੂੰ।
ਮੈਂ ਵੈਸੇ ਕਿਹਾ ਸੀ ਉਹਨਾਂ ਨੂੰ ਵੀ ਤੁਸੀਂ ਫੋਨ ਕੋਲੇ ਰੱਖਿਓ, ਪਰ ਹੁਣ ਨਹੀਂ।
ਨਹੀਂ, ਉਹਦਾ ਉਹਨਾਂ ਦਾ ਨੈਟ ਹੀ ਨਹੀਂ ਔਨ ਹੈਗਾ।
ਹੂੰ।
ਹੂੰ। ਚਲੋ ਕੋਈ ਨਹੀਂ ਜੇ
ਥੋੜੀ ਦੇਰ ਆਪਾਂ ਵੇਟ ਕਰ ਲੈਂਦੇ ਹਾਂ, ਜੇ ਹੋ ਸਕਦਾ ਹੋਇਆ ਤਾਂ।
ਹੂੰ। ਹੋਰ ਤਾਂ ਕੋਈ ਗੱਲ ਨਹੀਂ ਜਿਹੜੀ ਦੱਸਣ ਵਾਲੀ ਰਹਿ ਗਈ ਹੋਵੇ?
ਗੱਲ ਤਾਂ ਕੋਈ ਵੀ ਨਹੀਂ ਵੀਰੇ। ਮੈਂ ਵੀ ਸਾਰਿਆਂ ਨੂੰ ਮੇਰਾ ਇੱਕ ਮੇਰੇ ਵੱਲੋਂ ਮਤਲਬ ਇੱਕ ਮੈਸੇਜ ਆ ਹਨਾ, ਵੀ ਆਪਾਂ ਆਪਣੇ ਪਤੀ ਨਾਲ ਜੇ ਮਾੜੀ ਮੋਟੀ ਮਤਲਬ ਉਹਨਾਂ 'ਚ ਕੋਈ ਗਲਤੀ ਲੱਗਦੀ ਆ, ਛੇਤੀ ਆਪਦੇ ਮਾਂ-ਬਾਪ ਨੂੰ ਨਾ ਦੱਸਿਆ ਕਰੋ ਤੇ ਆਪਣੇ ਘਰ 'ਚ ਕਿਵੇਂ ਰਹਿਣਾ ਥੋੜਾ ਜਿਹਾ ਆਪਣੇ ਆਪ ਤੇ ਹਨਾ ਹੌਸਲਾ ਰੱਖਿਆ ਕਰੋ।
ਹੂੰ।
ਛੇਤੀ ਆਪਣੇ ਪੇਕਿਆਂ ਵੱਲ ਨੂੰ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਕਿ ਵੀ ਛੇਤੀ ਨਾ ਦੱਸਿਆ ਕਰਨ, ਨਾਲੇ ਮਾਪੇ ਦੁਖੀ, ਨਾਲੇ ਆਪਾਂ ਆਪ ਖੁਦ ਦੁਖੀ। ਆਪਾਂ ਖੁਦ ਕਿਵੇਂ ਰਹਿਣਾ ਆਪਦੇ ਪਤੀ ਦੇ ਨਾਲ ਸਿੱਖਣਾ ਚਾਹੀਦਾ।
ਨਹੀਂ, ਇਹ ਤਾਂ ਇਹ ਤਾਂ ਇਹ ਤਾਂ ਕਿਹਾ ਵੀ ਜਾਂਦਾ ਵੀ ਜਿਹੜੀਆਂ ਕੁੜੀਆਂ ਆਪਣੇ ਮਾਪਿਆਂ ਨੂੰ ਦੱਸਦੀਆਂ ਸਹੁਰਿਆਂ ਦੀਆਂ ਗੱਲਾਂ, ਉਹਨਾਂ ਦਾ ਘਰ ਵਸਦੇ ਨਹੀਂ।
ਹਾਂਜੀ, ਮਾਪੇ ਹਾਂਜੀ, ਘਰ ਵੀ ਨਹੀਂ ਵੱਸਦੇ, ਬਾਕੀ ਮਾਪੇ ਹੋਰ ਦੁਖੀ ਹੁੰਦੇ ਆ ਆਪਦੇ।
ਹੂੰ। ਹੂੰ ਹੂੰ।
ਪਹਿਲਾਂ ਤਾਂ ਮਸਾਂ ਹਨਾ ਮਾਂ ਬਾਪ ਨੇ ਪਤਾ ਨਹੀਂ ਕਿਵੇਂ ਕਿਹੜੇ ਹਾਲਾਤਾਂ ਨਾਲ ਕੁੜੀਆਂ ਦੀ ਮੈਰਿਜ ਕੀਤੀ ਹੁੰਦੀ ਆ, ਤੇ ਫਿਰ ਆਪਾਂ ਉਦੋਂ ਬਾਅਦ ਚ ਆਪਦੇ ਸਹੁਰਿਆਂ ਦੀਆਂ ਗੱਲਾਂ ਬਾਤਾਂ ਦੱਸਦੀਆਂ, ਮਾਪੇ ਹੋਰ ਦੁਖੀ ਹੁੰਦੇ ਆ। ਕਿ ਮੈਂ ਇਦਾਂ ਦੀ ਇੱਕ ਔਰਤ ਸੀਗੀ ਕਿ ਵੀ ਕਾਫੀ ਮੇਰੇ ਨਾਲ ਬਹੁਤ ਮੁਸ਼ਕਲਾਂ ਆਈਆਂ, ਪਰ ਮੈਂ ਆਪਣੇ ਮਾਂ-ਬਾਪ ਨੂੰ ਕਦੀ ਨਹੀਂ ਦੱਸਿਆਗਾ ਕਿ ਮੈਂ ਇਦਾਂ ਹੀ ਹਨਾ। ਮੈਂ ਆਪਦੇ ਆਪ ਹੀ ਅੱਜ ਆ ਮਤਲਬ ਟਾਈਮ ਆ ਗਿਆ ਕਿ ਮੈਂ ਹੌਸਲਾ ਰੱਖ ਕੇ ਇੱਥੋਂ ਤੀਕਰ ਪਹੁੰਚੀ ਹਾਂ, ਆਪਦੇ ਘਰ 'ਚ ਹੀ ਰਹੀ ਹਾਂ, ਕਦੀ ਗੁੱਸੇ ਹੋ ਕੇ ਮੈਂ ਆਪਦੇ ਪੇਕੇ ਨਹੀਂ ਗਈ ਗੀ।
ਹੂੰ।
ਹਾਂਜੀ।
ਤੁਸੀਂ ਫਿਰ ਇੰਸਟਾਗ੍ਰਾਮ ਤੇ ਕਿਵੇਂ ਆਏ?
ਇੰਸਟਾਗ੍ਰਾਮ ਤੇ ਮੈਨੂੰ ਵੈਸੇ ਬਚਪਨ ਤੋਂ ਹੀ ਸੀਗਾ, ਤੇ ਉਦੋਂ ਤੁਹਾਨੂੰ ਪਤਾ ਸਮੇਂ ਪਹਿਲਾਂ ਕਿਹੋ ਜਿਹੇ ਹੁੰਦੇ ਸੀਗੇ, ਤੇ ਮੇਰੇ ਮਤਲਬ ਨਾਨਕਿਆਂ ਵੱਲੋਂ ਮਾਮਾ ਜੀ ਨੇ ਕਹਿਣਾ ਅਸੀਂ ਨਹੀਂ ਇਹ ਕੰਮ ਕਰਨਾਗਾ, ਜਾਂ ਤੈਨੂੰ ਗਾਉਣ ਦਾ ਸ਼ੌਂਕ ਸੀ, ਅਸੀਂ ਨਹੀਂ ਇਹ ਕੰਮ 'ਚ ਪੈਣਾਗਾ, ਅਸੀਂ ਖੁਦ ਜਾਂਦੇ ਹਾਂ ਗਾਇਕਾਂ ਨਾਲ, ਪਤਾ ਉੱਥੇ ਕੁੜੀਆਂ ਨਾਲ ਮਤਲਬ ਪੀਤੀ ਸ਼ਰਾਬ ਪੀਤੀ ਵਾਲੇ ਜਾਂ ਇਦਾਂ ਦੇ ਕਈ ਜੈਂਟਸ ਹੁੰਦੇ ਆ ਹਨਾ, ਵੀ ਇਹ ਚੀਜ਼ ਅਸੀਂ ਦੇਖ ਚੁੱਕੇ ਹਾਂ, ਵੀ ਤੈਨੂੰ ਇਹ ਚੀਜ਼ 'ਚ ਨਹੀਂ ਪੈਣ ਦੇਣਾਗਾ।
ਹੂੰ। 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 ਹੂੰ।
ਤੇ ਚਲੋ ਮੈਨੂੰ ਹੌਲੀ ਹੌਲੀ ਸ਼ੌਂਕ ਸੀਗਾ। ਫਿਰ ਮੇਰੀ ਜਦੋਂ ਮੈਰਿਜ ਹੋ ਗਈ ਤੇ ਹਸਬੈਂਡ ਮੇਰੇ ਨਾਲ ਸੀਗੇ ਤੇ ਮੈਨੂੰ ਕਦੀ ਕੁਛ ਨਹੀਂ ਕਿਹਾ ਗਾ। ਪਹਿਲਾਂ ਮੈਂ ਟਿਕਟੋਕ ਤੇ ਬਣਾਉਂਦੀ ਰਹੀ ਹਾਂ, ਫਿਰ ਹੁਣ ਇੰਸਟਾ ਤੇ।
ਹੂੰ। ਹੂੰ।
ਮਤਲਬ ਮੈਨੂੰ ਲੱਗਦਾ ਕਿ ਮੇਰਾ ਹੁਣ ਚਲੋ ਮੈਂ ਇਹ ਤਾਂ ਕਹਿੰਦੀ ਨਹੀਂ ਵੀ ਮੈਂ ਚੜ੍ਹ ਗਈ ਜਾਂ ਬਹੁਤ ਚੜ੍ਹ ਜਾਊਂਗੀ ਹਨਾ, ਇਹ ਚੀਜ਼ ਨਹੀਂ, ਮਤਲਬ ਮੇਰਾ ਜਿਹੜਾ ਸ਼ੌਂਕ ਸੀਗਾ ਇੱਕ ਉਹ ਹੁਣ ਪੂਰਾ ਹੋ ਰਿਹਾ ਏ।
ਹੂੰ। ਹੂੰ। ਹੂੰ।
ਹਾਂਜੀ, ਹਸਬੈਂਡ ਦੀ ਵਜ੍ਹਾ ਦੇ ਨਾਲ।
ਤੇ ਜਿਹੜਾ ਹੂੰ ਜਿਹੜੇ ਕਮੈਂਟ ਆਉਂਦੇ ਆ ਗਲਤ, ਫਿਰ ਉਹਨੂੰ ਕਿਵੇਂ ਸਾਂਭਦੇ ਆ?
ਮੈਂ ਕਦੀ ਉਹਨਾਂ ਨੂੰ ਨਾ ਤਾਂ ਰਿਪਲਾਈ ਦਿੱਤਾ ਏ ਤੇ ਨਾ ਹੀ ਮਤਲਬ ਮੈਨੂੰ ਐਂ ਹੁੰਦਾ ਹੁੰਦਾ ਵੀ ਬੋਲਣ ਤੋਂ ਬਿਨਾਂ ਆਪਾਂ ਡਿਲੀਟ ਕਰ ਦੋ, ਕੀ ਜ਼ਰੂਰਤ ਆ ਆਪਾਂ ਨੂੰ।
ਹੂੰ ਹੂੰ
ਜਿਨ੍ਹਾਂ ਨੇ ਕਮੈਂਟ ਚੰਗੇ ਕਰਨੇ ਆ ਉਹ ਸ਼ਾਇਦ ਚੰਗੇ ਹੀ ਹੋਣਗੇ, ਤੇ ਜਿਨ੍ਹਾਂ ਨੇ ਮਤਲਬ ਕਮੈਂਟ ਨਹੀਂ ਵਧੀਆ ਕੀਤੇ ਉਹਨਾਂ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਉਹਨਾਂ ਨਾਲ ਗੱਲ ਨਹੀਂ ਕਰਨਾ ਪਸੰਦ ਕਰਦੀ।
ਹੂੰ
ਮੈਨੂੰ ਹੁੰਦਾ ਵੀ ਕੀ ਗੱਲ ਕਰਨੀ ਆ ਹਨਾ, ਜਦੋਂ ਪਤਾ ਗਲਤ ਕਰ ਹੀ ਦਿੱਤਾ, ਇਹਦਾ ਫਾਇਦਾ ਤਾਂ ਹੈ ਨਹੀਂ, ਮੈਂ ਡਿਲੀਟ ਕਰ ਦਿੰਦੀ ਹੁੰਦੀ ਆ।
ਹੂੰ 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 ਜਿਵੇਂ ਤੁਸੀਂ ਦੱਸਦੇ ਸੀਗੇ ਵੀ ਤੁਹਾਡੇ ਹਸਬੰਡ ਨੂੰ ਕਹਿ ਦਿੰਦੇ ਆ ਭਗਤ ਹੈ ਵੀ ਤੇ ਇਹ ਹੈ ਵੀ ਤੁਸੀਂ।
ਹਾਂਜੀ। ਮੈਨੂੰ ਕਹਿ ਦਿੰਦੇ ਆ, ਮੈਨੂੰ ਕਹਿ ਦਿੰਦੇ ਆ ਇਹ ਚੌਸਤਾ, ਇਹ ਰੋਂਦੀ ਨੀ ਗੀ, ਤੇ ਹਸਬੈਂਡ ਇਹਦਾ ਭਗਤ ਆ, ਵਿਚਾਰਾ ਬਹੁਤ ਭਗਤ ਆ, ਜਨਾਨੀ ਨਹੀਂ ਲੱਗਦੀ ਭਗਤ ਆ।
ਹਾਂ ਹੂੰ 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 ਹੂੰ
ਪਰ ਮੈਨੂੰ ਪਤਾ ਨਾ ਵੀ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਕਿਵੇਂ ਰਹਿੰਦੇ ਆ, ਹੈਂਡਲ ਕਰਦੇ ਆ ਇੱਕ ਦੂਜੇ ਨੂੰ, ਤੇ ਬਸ ਵਧੀਆ ਟਾਈਮ ਲੰਘੀ ਜਾਂਦਾ ਵੀਰੇ।
ਹੂੰ ਹੂੰ ਇਹ ਸਭ ਤੋਂ ਵੱਧ ਰੀਲ ਤੁਹਾਡੀ ਉਹੀ ਚੱਲੀ ਸੀਗੀ?
ਨਹੀਂ, ਕਾਫੀ ਚੱਲੀਆਂ।
ਹੂੰ ਉਹ ਕਿਹੜੀ, ਹੋਰ ਕਿਹੜੀ ਸੀਗੀ?
ਕਾ ਹਸਬੈਂਡ ਦੇ ਨਾਲ ਹੀ ਆ ਜਿਹੜੀਆਂ ਚੜੀਆਂ, ਹਾਂਜੀ।
ਹੂੰ
ਮਿਲੀਅਨ ਤੀਕਰ ਵਿਊ ਆਏ ਵੇ ਆ, ਹਾਂਜੀ, ਬਹੁਤ ਚੜੀਆਂ। ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਆ ਕਿ ਮੈਂ ਆਖੇ ਹੀ ਕਹਿ ਦਿੰਦੇ ਆ ਕਿ ਹਸਬੈਂਡ ਦੇ ਨਾਲ ਇਦਾਂ ਗੁੱਸੇ 'ਚ ਰਹਿਣਾ, ਕਿ ਆਪਣੀ ਚੜ੍ਹਾਈ ਆਪਣੇ ਬੰਦੇ ਨਾਲ ਹੀ ਆ। ਹੁਣ ਜੇ ਅੱਜ ਮੈਂ ਉਹਦੇ ਨਾਲ ਠੀਕ ਰਹਿੰਦੀ ਸੀ, ਉਹ ਮੇਰੇ ਨਾਲ ਠੀਕ ਰਹਿੰਦੇ ਸੀਗੇ।
ਹੂੰ ਹੂੰ
ਜੇ ਅੱਜ ਮੈਂ ਮਤਲਬ ਦੁਨੀਆ ਦੇ ਵਿੱਚ ਮਤਲਬ ਇੱਕ ਸ਼ਾਹੀ ਇੰਨੀ ਵੀ ਕਹਿ ਨਹੀਂ ਸਕਦੀ ਮੈਂ ਸ਼ਾਹੀ, ਮਤਲਬ ਥੋੜ੍ਹੇ ਜਿਹੇ ਮੇਰੀ I D ਚੱਲਣ ਲੱਗ ਗਈ, ਮੈਂ ਕਿਹਦੀ ਵਜ੍ਹਾ ਨਾਲ?
ਹੂੰ
ਮੈਂ ਆਪਦੇ ਹਸਬੈਂਡ ਦੀ ਵਜ੍ਹਾ ਨਾਲ ਹੀ ਚੜ੍ਹੀ ਹਾਂ।
ਹੂੰ
ਮੇਰੀਆਂ ਵੀਡੀਓ ਉਹਨਾਂ ਦੀ ਵਜ੍ਹਾ ਨਾਲ ਹੀ ਚੜ੍ਹੀ ਆ।
ਹੂੰ
ਕਿ ਕਹਿਣ ਦਾ ਮਤਲਬ ਇਹ ਮੇਰਾ ਕਿ ਹਸਬੈਂਡ ਇੱਕ ਦੂਜੇ ਦੀ ਹਿੰਮਤ ਜ਼ਰੂਰਤ ਹੁੰਦੇ ਆ ਉਹ, ਉਹਨਾਂ ਦੀ ਵਜ੍ਹਾ ਦੇ ਨਾਲ ਹੀ ਮੇਰਾ ਮਤਲਬ ਮੈਨੂੰ ਉਹਨਾਂ ਨੇ ਕਦੀ ਰੋਕਿਆ ਨੀਗਾ ਤੇ ਮੈਂ ਹਟੀ ਨਹੀਂ ਬਣਾਉਣਾ।
ਹੂੰ ਹੂੰ
ਹਾਂਜੀ, ਮੈਨੂੰ ਸੀਗਾ ਇੱਕ ਦਿਨ ਮੈਂ ਜ਼ਰੂਰ ਮੇਰੀ ਮਿਹਨਤ ਰੰਗ ਲਿਆਊਗੀ।
ਹੂੰ ਧੰਨਵਾਦ ਜੀ, ਤੁਸੀਂ ਤੁਹਾਡਾ ਟਾਈਮ ਦਿੱਤਾ ਅਨਮੁੱਲਾ ਤੇ ਸਾਡੇ ਦਰਸ਼ਕਾਂ ਨਾਲ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ।
ਹਾਂਜੀ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।